ਫੋਟੋ ਮੈਂ ਕਰ ਲਾਂ ਇੱਕ ਮਿੰਟ। ਤੇ ਬਲਵਿੰਦਰ ਵਾਲਾ ਹੀ ਵਾਲਾ ਨਾ ਮੈਨੂੰ ਕਲਾ ਦੀ ਕਲਾ ਦੀ।
ਅੱਛਾ।
ਆਹੋ।
ਮੈਂ ਤਾਂ ਕਹਿੰਦਾ ਨਹੀਂ।
ਮੈਂ ਵੀ ਤਾਂ ਹੀ ਚੱਕਦਾ। ਲੋੜ ਹੀ ਨਹੀਂ, ਸਾਰੇ ਸਾਰੇ ਸਰਕਾਰ ਆ। ਸਾਡਾ ਚੱਲਣ ਡਿਆ। ਤੁਸੀਂ ਫੋਟੋ ਖਿੱਚ ਕੇ ਪਰਾਂ ਹੋ ਜਾਣਾ।
ਇੱਕ ਮਿੰਟ ਭਾਈ, ਇਹ ਫੋਨ ਨਾ ਕਰ ਮਾੜਾ ਜਿਹਾ।
ਵਾਈਟ ਕਰ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਜਿਹੜਾ ਅਹੁਦਾ ਮਿਲਿਆ ਵਾ ਤੇ ਨਤਮਸਤਕ ਹੋਣ ਹੋਏ ਜੀ, ਇਹ ਸ਼ੁਰੂਆਤ ਇੱਥੋਂ ਕੀਤੀ ਆ?
ਅ, ਮੈਂ ਜੋਬਨ ਰੰਧਾਵਾ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ। ਕੱਲ ਮੈਨੂੰ ਪਾਰਟੀ ਨੇ ਅ, ਜੋ ਚੇਅਰਮੈਨ ਪਲੈਨਿੰਗ ਬੋਰਡ ਗੁਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਹੈ, ਨਾਲ ਮੇਰੇ ਲੱਕੀ ਜੀ ਨੂੰ ਮੈਂਬਰ ਉਸ ਬੋਰਡ ਦਾ ਲਾਇਆ ਹੈ। ਅੱਜ ਸਭ ਤੋਂ ਪਹਿਲਾ ਕੰਮ ਜਿਹੜਾ ਅਸੀਂ ਕੀਤਾ, ਅਸੀਂ ਸ਼ੁਕਰਾਨੇ ਵਜੋਂ ਨਾਨਕ ਚੱਕ ਸਾਹਿਬ ਵਿਖੇ ਬਾਬਾ ਸ਼੍ਰੀ ਚੰਦ ਜੀ ਦੇ ਇਸ ਪਵਿੱਤਰ ਸਥਾਨ ਦੇ ਵਿੱਚ ਮੱਥਾ ਟੇਕਣ ਆਏ ਹਾਂ। ਸੋ ਬਹੁਤ ਬਹੁਤ ਜ਼ਿਆਦਾ ਕੋਟਨ ਕੋਟ ਸ਼ੁਕਰਾਨਾ ਜਿਹੜਾ ਅਸੀਂ ਬਾਬਾ ਜੀ ਦਾ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਸਾਡੇ ਇਲਾਕੇ ਨੂੰ, ਸਾਡੇ ਜ਼ਿਲ੍ਹੇ ਨੂੰ ਬਹੁਤ ਜ਼ਿਆਦਾ ਬਾਬਾ ਜੀ ਦੀ ਬਖਸ਼ਿਸ਼ ਆ ਤੇ ਬਾਬਾ ਜੀ ਦੀ ਮਿਹਰ ਸਦਕਾ ਹੀ ਇਹ ਸਾਨੂੰ ਅਹੁਦਾ ਮਿਲਿਆ। ਸੋ ਅੱਜ ਅਸੀਂ ਸ਼ੁਕਰਾਨਾ ਕਰਨ ਸਮੁੱਚੀ ਟੀਮ ਨਾਲ ਸਾਡੇ ਲੋਕ ਸਭਾ ਇੰਚਾਰਜ ਰਜੀਵ ਸ਼ਰਮਾ ਜੀ, ਚੇਅਰਮੈਨ ਮਾਰਕੀਟ ਕਮੇਟੀ ਬਾਠ ਸਾਹਿਬ, ਸੰਘੇੜਾ ਸਾਹਿਬ, ਹੋਰ ਸਮੁੱਚੀ ਜਿਹੜੀ ਜ਼ਿਲ੍ਹੇ ਲੀਡਰਸ਼ਿਪ ਆ, ਸਾਰੀ ਇੱਥੇ ਪਹੁੰਚੀ ਹੈ।
ਅੱਜ ਤੁਸੀਂ ਰੰਧਾਵਾ ਸਾਹਿਬ ਪੱਗ ਗ੍ਰੀਨ ਬੱਧੀ, ਇਹਦਾ ਕੋਈ ਖਾਸ ਕਾਰਨ?
ਹਾਂਜੀ, ਮੈਂ ਜਦੋਂ ਸਵੇਰੇ ਤਿਆਰ ਹੋ ਰਿਹਾ ਸੀਗਾ ਜੀ, ਤੇ ਸਾਡੇ ਕੋਲੇ ਬਾਬਾ ਫਰੀਦ ਜੀ ਦੇ ਵੰਸ਼ ਚੋਂ, ਦਰਬਾਰ ਚੋਂ, ਨਾਸਰਕੇ ਚੋਂ ਬਾਬਾ ਜੀ ਆਏ। ਉਹਨਾਂ ਨੇ ਇੱਛਾ, ਕਿਉਂਕਿ ਉੱਥੇ ਵੀ ਮੈਂ ਦਰਬਾਰ ਮੱਥਾ ਟੇਕਣ ਗਿਆ ਸੀਗਾ, ਤੇ ਉਹਨਾਂ ਨੇ ਅੱਜ ਮੈਨੂੰ ਕਹਿੰਦੇ ਵੀ ਤੇਰੇ ਮੈਂ ਪੱਗ ਨੇ ਤਾਜ ਬੰਨਣਾ। ਸੋ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ, ਬਾਬਾ ਜੀ ਨੇ, ਜਿਹੜੇ ਬਾਬਾ ਫਰੀਦ ਜੀ ਦੇ ਵੰਸ਼ੋਂ ਨੇ, ਦਰਬਾਰ ਦੇ ਵਿੱਚੋਂ ਇਹ ਸਰੋਪਾ ਸਾਹਿਬ ਲੈ ਕੇ ਮੇਰੇ ਪੱਗ ਬੰਨੀ। ਸੋ ਮੈਂ ਆਪਣਾ ਨੂੰ ਬਹੁਤ ਖੁਸ਼ਕਿਸਮਤ ਸਮਝਦਾ। ਸੋ ਇਹਦਾ ਇਹ ਕਾਰਨ ਹੈ ਜੀ।
ਟਾਈਮ ਥੋੜਾ ਰਹਿ ਗਿਆ ਤੇ ਦੌੜ ਭੱਜ ਪੂਰੀ ਹੋਏਗੀ, ਕੀ ਪਲਾਨ ਕੀਤਾ?
ਦੇਖੋ ਜੀ, ਅਸੀਂ ਇੱਕ ਬੜੀ ਨੌਜਵਾਨ ਟੀਮ ਆ, ਤੁਸੀਂ ਦੇਖ ਰਹੇ ਹੋ, ਅਸੀਂ ਸਾਰੇ ਇੱਕ ਯੰਗਸਟਰਸ ਦੀ ਟੀਮ ਆ, ਤੇ ਸਾਨੂੰ ਜਿਹੜੇ ਛੇ ਮਹੀਨੇ ਵੀ ਅਗਲੇ ਮਿਲਨੇ ਆ, ਉਹ ਅਸੀਂ ਛੇ ਸਾਲ ਜਿੰਨਾ ਕੰਮ ਕਰ ਦੇਣਾ ਵਾ, ਤੇ ਸੱਤੇ ਦੀਆਂ ਸੱਤੇ ਜਿਹੜੀਆਂ ਗੁਰਦਾਸਪੁਰ ਦੀਆਂ ਸੀਟਾਂ ਪਾਰਟੀ ਦੀ ਜਿੱਤ ਕੇ ਝੋਲੀ ਦੇ ਵਿੱਚ ਪਾਵਾਂਗੇ। ਸੋ
ਵਰਕਰ ਕੁਝ ਨਾਰਾਜ਼ ਮਹਿਸੂਸ ਜੇ ਕਰ ਰਹੇ ਆ, ਉਹਦੇ ਬਾਰੇ?
ਦੇਖੋ ਦੇਖੋ ਜੀ, ਜਿਹੜਾ ਪਰਿਵਾਰ ਜਦੋਂ ਵੱਡਾ ਹੁੰਦਾ ਤੇ ਜੇ ਕੋਈ ਕਿਸੇ ਦਾ ਗਿਲਾ ਸ਼ਿਕਵਾ ਰਹਿ ਜਾਂਦਾ, ਤੇ ਮੈਂ ਵਾਅਦਾ ਕਰਦਾ ਬਤੌਰ ਜ਼ਿਲ੍ਹਾ ਪ੍ਰਧਾਨ ਕਿ ਆਪਾਂ ਸਾਰੇ ਇੱਕ ਮੁੱਠ ਹੋ ਕੇ, ਇੱਕ ਜੁੱਟ ਹੋ ਕੇ ਆਪਾਂ ਜਿਹੜਾ ਵਾ ਇਹ ਜਿਹੜਾ ਅਗਲਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਆ, ਉਹ ਲੜਾਂਗੇ। ਤੇ ਫੇਰ ਮੈਂ ਕਹਿਣਾ ਚਾਹੁੰਦਾ ਵੀ ਸੱਤੇ ਦੀਆਂ ਸੱਤੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਮੈਂ
ਹੋਰ ਵੀ ਅਹੁਦੇ ਮਿਲਣ ਦੀ ਸੰਭਾਵਨਾ ਹੈ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ, ਪਾਰਟੀ ਜਦੋਂ ਟਾਈਮ ਟੂ ਟਾਈਮ ਜਿਹੜੀਆਂ ਨੇ ਸੰਗਠਨ ਦੇ ਵਿੱਚ ਵੀ ਵਿਸਥਾਰ ਕਰਦੀਆਂ ਨੇ, ਸਰਕਾਰ ਦੇ ਵਿੱਚ ਵੀ ਜਦੋਂ ਅਹੁਦੇ ਕੋਈ ਰਿਲੀਵ ਹੁੰਦੇ ਨੇ, ਖਾਲੀ ਹੁੰਦੇ ਨੇ, ਤੇ ਪਾਰਟੀ ਵਰਕਰਾਂ ਨੂੰ ਮਾਣ ਦਿੰਦੀ ਹੈ। ਔਰ ਇਹ ਸਿਰਫ ਆਮ ਆਦਮੀ ਪਾਰਟੀ ਆ ਕਿ ਜਿਹੜੀ ਆਮ ਘਰਾਂ ਦੇ ਆਮ ਬੱਚਿਆਂ ਨੂੰ, ਆਮ ਨੌਜਵਾਨਾਂ ਨੂੰ ਮੌਕਾ ਦਿੰਦੀ ਆ। ਨਹੀਂ ਤਾਂ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਪਹਿਲੋਂ ਸਰਕਾਰਾਂ ਹਟਾ ਕੇ ਗਈਆਂ ਨੇ, ਉਹਨਾਂ 'ਚ ਆਪਣੇ ਹੀ ਘਰਾਂ 'ਚ ਚੇਅਰਮੈਨੀਆਂ, ਆਪਣੇ ਹੀ ਪੋਤਰਿਆਂ ਨੂੰ, ਆਪਣੇ ਭਤੀਜਿਆਂ ਨੂੰ। ਸਾਡੇ ਜਿੰਨੇ ਵੀ ਅਸੀਂ ਇੱਥੇ ਖੜੇ ਆ, ਕਿਸੇ ਦਾ ਵੀ ਕੋਈ ਸਿਆਸੀ ਪਿਛੋਕੜ ਨਹੀਂ। ਸੋ ਇਹ ਜਿਹੜਾ ਮੈਂ ਸਮਝਦਾ ਆਉਣ ਵਾਲੇ ਦਿਨਾਂ 'ਚ ਵੀ ਜਿੰਨੇ ਵੀ ਸਾਡੇ ਹੋਰ ਮਿਹਨਤੀ ਵਰਕਰ ਨੇ, ਪਾਰਟੀ ਸਾਰਿਆਂ ਨੂੰ ਸਨਮਾਨਜਨਕ ਅਹੁਦੇ ਦੇ ਕੇ ਨਵਾਜੂਗੀ।
ਆਪਣੀ ਐਜੂਕੇਸ਼ਨ ਤੇ ਥੋੜਾ ਚਾਨਣਾ ਪਾਓ।
ਦੇਖੋ ਜੀ, ਮੈਂ ਇੰਜੀਨੀਅਰ ਹਾਂ ਜੀ ਬਾਈ ਪ੍ਰੋਫੈਸ਼ਨ, ਮੈਂ ਸੌਫਟਵੇਅਰ ਇੰਜੀਨੀਅਰ ਹਾਂ। ਮੈਂ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ, ਬੈਚਲਰਸ ਆਫ ਟੈਕਨੋਲੋਜੀ। ਫਿਰ ਮੈਂ ਕੈਨੇਡਾ ਦੀ ਧਰਤੀ ਤੇ ਜਾ ਕੇ ਆਪਣੀ ਮਾਸਟਰਸ ਕੀਤੀ ਬਿਜ਼ਨਸ ਦੇ ਵਿੱਚ, ਪ੍ਰੋਜੈਕਟ ਮੈਨੇਜਮੈਂਟ ਮੈਂ ਕੋਰਸ ਕੀਤਾ ਜੀ ਉੱਥੇ। ਉਸ ਤੋਂ ਬਾਅਦ ਫਿਰ ਮੈਂ ਆਪਣਾ ਕਾਰੋਬਾਰ ਕੀਤਾ ਜੀ। ਸੋ ਮੈਂ ਬੇਸਿਕਲੀ ਪੋਸਟ ਗ੍ਰੈਜੂਏਟ ਹਾਂ ਜੀ।
ਇੱਕ ਕਿਸਾਨ ਲੈਂਡ ਪੂਲਿੰਗ ਦਾ ਜਿਹੜਾ ਵਾ ਵਿਰੋਧ ਕਰ ਰਹੇ, ਉਹਨਾਂ ਨੂੰ ਕਿਸ ਤਰ੍ਹਾਂ ਸਮਝਾ ਸਕਦੇ ਜੀ?
ਦੇਖੋ ਜੀ, ਜਿਹੜੀ ਇਹ ਪਾਲਿਸੀ ਆ, ਇਹਦੇ ਤੇ ਵਿੱਚ ਕੋਈ ਵੀ ਇਹ ਇਹ ਮੈਂਡੇਟਰੀ ਜਿਹੜੀ ਚੀਜ਼ ਨਹੀਂ ਆ, ਇਹ ਜ਼ਰੂਰੀ ਨਹੀਂ ਆ। ਇਹ ਆਪਣੇ ਆਪ ਤੇ ਆ ਕਿ ਅਸੀਂ ਉਸ ਜਿਹੜਾ ਵੀ ਕਿਸਾਨ ਆ ਕਿ ਉਸ ਚੀਜ਼ ਦਾ ਹਿੱਸਾ ਬਣਨਾ, ਨਹੀਂ ਬਣਨਾ।
ਤੇ ਇਹ ਜਿਹੜੀਆਂ ਵੀ ਵਿਰੋਧੀ ਤਾਕਤਾਂ ਗੁੰਮਰਾਹ ਕਰ ਰਹੀਆਂ ਨੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ, ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਗੁੰਮਰਾਹ ਹੋਣ ਦੀ ਲੋੜ ਨਹੀਂ। ਇਹ ਆਪਣੀ ਇੱਛਾ ਤੇ ਆ। ਜੇ ਤੁਹਾਡੀ ਇੱਛਾ ਵਾ, ਤੁਸੀਂ ਇਸ ਨੀਤੀ ਨਾਲ ਜੁੜ ਜੁੜੋ। ਜੇ ਨਹੀਂ ਇੱਛਾ, ਕੋਈ ਆਪਾਂ ਨੂੰ ਕੋਈ ਸਰਕਾਰੀ ਇਹਦਾ ਹੁਕਮ ਨਹੀਂ ਆ, ਕੋਈ ਇਹਦੇ ਲਈ ਜ਼ਰੂਰੀ ਚੀਜ਼ ਨਹੀਂ ਆ, ਆਪਾਂ ਆਪਣੇ ਤੇ ਹੀ ਕਰਨਾ। ਦੂਸਰੀ ਗੱਲ, ਜਿਹੜੀ ਵਿਰੋਧੀ ਪਾਰਟੀਆਂ ਇਹਦਾ ਵਿਰੋਧ ਤਾਂ ਕਰ ਰਹੀਆਂ ਨੇ ਕਿਉਂਕਿ ਉਹਨਾਂ ਦੇ ਕਲੋਨੀਆਂ ਦੇ ਵਿੱਚ ਜਿਹੜੀਆਂ ਨਜਾਇਜ਼ ਕਲੋਨੀਆਂ ਬਣਾਉਂਦੇ ਨੇ, ਹਿੱਸੇ ਹੁੰਦੇ ਨੇ, ਉੱਥੋਂ ਹੀ ਉਹਨਾਂ ਨੇ ਇਲੈਕਸ਼ਨ ਫੰਡਿੰਗ ਇਕੱਠੀ ਕਰਨੀ ਆ। ਤੇ ਜੇ ਕਲੋਨੀਆਂ ਸਰਕਾਰ ਤੇ ਕਿਸਾਨਾਂ ਨੂੰ ਫਾਇਦਾ ਸਿੱਧਾ ਹੋਣ ਲੱਗ ਪਿਆ ਤੇ ਸਰਕਾਰ ਨੂੰ ਤੇ ਕਿਸਾਨਾਂ ਦੀ ਜਿਹੜੀ ਜੋੜੀ ਬਣ ਗਈ, ਤੇ ਜਿਹੜੇ ਆ ਵਿਚਕਾਰ ਜਿਹੜੇ ਇਹ ਵਿਰੋਧੀ ਪਾਰਟੀਆਂ ਦੇ ਦਲਾਲ ਬੈਠੇ ਨੇ, ਤੇ ਇਹ ਜਿਹੜੇ ਕਲੋਨਾਈਜ਼ਰ, ਜਿਹੜੇ ਇਲੀਗਲ ਕਲੋਨੀਆਂ ਬਣਾ ਕੇ ਇਹ ਪੋਲੀਟੀਸ਼ੀਅਨ ਜਿਹੜੇ ਵਿਰੋਧੀ ਪਾਰਟੀਆਂ ਨੂੰ ਹਿੱਸਾ ਦਿੰਦੇ ਨੇ, ਤੇ ਉਹਨਾਂ ਦਾ ਜਿਹੜੀ ਫੰਡਿੰਗ ਖਤਮ ਹੋ ਜਾਣੀ, ਇਹੋ ਜਿਹੀ ਦਾ ਡਰ ਆ। ਬਾਕੀ ਹੋਰ ਇਹ ਪਾਲਿਸੀ ਬਹੁਤ ਵਧੀਆ।
ਪਿਛਲੇ ਸਮੇਂ ਤੋਂ ਯੂਰੀਆ ਖਾਦ ਦੀ ਬਹੁਤ ਜ਼ਿਆਦਾ ਕਿੱਲਤ ਆ ਰਹੀ, ਕਿਸਾਨ ਬਹੁਤ ਪਰੇਸ਼ਾਨ ਨੇ।
ਦੇਖੋ ਜੀ, ਉਨੱਤੀ ਹਜ਼ਾਰ ਬੋਰੀ ਜਿਹੜੀ ਆ ਉਹ ਪਰਸੋਂ ਆਈ ਸੀਗੀ, ਹਨਾ ਜੀ। ਹੌਲੀ ਹੌਲੀ ਜਿਹੜੀ ਆ ਉਹ ਆਪਾਂ ਆਈ ਜਾ ਰਹੀ ਹੈ, ਕੋਈ ਵੀ ਕਮੀ ਰਹਿਣ ਨਹੀਂ ਦਿੱਤੀ ਜਾਊਗੀ। ਹੁਣ ਤਕਰੀਬਨ ਕਿਉਂਕਿ ਖਾਦ ਜਿਹੜੀ ਆ ਉਹ ਬੋਰੀ ਇੱਕ ਆਪਾਂ ਕਿਸਾਨ ਹਰ ਪੈਲੀ ਦੇ ਵਿੱਚ ਹੁਣ ਕਿੱਲਾ ਵੱਧ ਹੀ ਪਾਉਣ ਲੱਗ ਪਿਆ, ਸੋ ਉਸ ਕਰਕੇ ਜਿਹੜੀ ਡਿਮਾਂਡ ਇੱਕੋ ਦਮ ਵਧੀ, ਪਰ ਉਹ ਡੀਸੀ ਸਾਹਿਬ ਨਾਲ ਗੱਲ ਹੋ ਗਈ, ਉਹ 'ਚ ਐਗਰੀਕਲਚਰ ਮਹਿਕਮਾ, ਮਾਰਕਫੈੱਡ ਸਾਰੇ ਲੱਗੇ ਹੋਏ ਆ ਔਰ ਸਾਰੀ ਕਮੀ ਜਿਹੜੀ ਉਹ ਪੂਰੀ ਕਰ ਦਿੱਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.